पूर्व कैबिनेट मंत्री श्री विजय इंद्र सिंगला ने अपने विधानसभा क्षेत्र में ब्लॉक समिति और जिला परिषद चुनावों को लेकर कांग्रेस उम्मीदवारों के समर्थन में जोरदार चुनाव प्रचार किया। इस दौरान विजय इंद्र सिंगला ने आम आदमी पार्टी पर तीखा हमला बोलते हुए कहा कि सत्ता में बैठी आम आदमी पार्टी अपनी हार को लेकर डरी हुई है। इसी डर के चलते मंगवाल जोन की गांव ब्लॉक समिति में कांग्रेस के दो तीन उम्मीदवारों के नामांकन पत्र रद्द करवा दिए गए। उन्होंने कहा कि आम आदमी पार्टी के कई नाराज कार्यकर्ता रोजाना कांग्रेस पार्टी में शामिल हो रहे हैं और कांग्रेस उन्हें ब्लॉक समिति का उम्मीदवार बना रही है। सिंगला ने इसे आम आदमी पार्टी की सबसे बड़ी राजनीतिक गलती बताया। वहीं नवजोत कौर सिद्धू के पाँच सौ करोड़ रुपए वाले बयान पर प्रतिक्रिया देते हुए विजयेंद्र सिंगला ने कहा कि उन्होंने क्या कहा और किस संदर्भ में कहा, इस पर इस पर पार्टी ने कल अपना आधिकारिक जवाब दे दिया।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਜੋ ਚੋਣ ਮੁਹਿੰਮ ਚੱਲ ਰਹੀ ਆ?
ਹਾਂਜੀ ਬਾਈ ਜੀ, ਜਿਵੇਂ ਕਿ ਤੁਹਾਨੂੰ ਪਤਾ ਹੀ ਆ ਕਿ ਜ਼ਿਲ੍ਹਾ ਪ੍ਰੀਸ਼ਦ ਤੇ ਬਲਾਕ ਸੰਮਤੀ ਦੀਆਂ ਇਲੈਕਸ਼ਨਾਂ ਨੂੰ ਲੈ ਕੇ ਚੋਣ ਮੁਹਿੰਮ ਪੂਰੇ ਸਿਖਰਾਂ 'ਤੇ ਚੱਲ ਰਹੀ ਹੈ, ਕਿਉਂਕਿ ਦਿਨ ਥੋੜ੍ਹੇ ਰਹੇ ਅਤੇ ਅਸੀਂ ਕਾਂਗਰਸ ਪਾਰਟੀ ਵੱਲੋਂ ਜੋਨ ਕੋਈ ਸਾਹਿਬ ਤੋਂ ਬਲਾਕ ਸੰਮਤੀ ਦੇ ਉਮੀਦਵਾਰ ਹਾਂ ਅਤੇ ਅਸੀਂ ਅੱਜ ਸ- ਸਵੇਰ ਤੋਂ ਡੋਰ ਟੂ ਡੋਰ ਕਰਿਆ ਅਤੇ ਉਸ ਤੋਂ ਬਾਅਦ ਬਹੁਤ ਵਧੀਆ ਹੁੰਗਾਰਾ ਸਾਨੂੰ ਪੂਰੇ ਪਿੰਡ 'ਚੋਂ ਮਿਲਿਆ। ਲੋਕ ਆਪ ਮੁਹਾਰੇ ਚੱਲ ਕੇ ਸਿੰਗਲਾ ਸਾਹਿਬ ਦੇ ਕੀਤੇ ਹੋਏ ਕੰਮਾਂ 'ਤੇ ਮੋਹਰ ਲਾਉਣ ਨੂੰ ਤਿਆਰ ਬੈਠੇ ਨੇ। ਅਤੇ ਇਸ ਤੋਂ ਬਾਅਦ ਸਾਡੇ ਵੱਡੇ ਵੀਰ ਸਾਬਕਾ ਕੈਬਨਿਟ ਮੰਤਰੀ ਸ਼੍ਰੀ ਵਿਜੇਂਦਰ ਸਿੰਗਲਾ ਜੀ ਆ ਆਪ ਆ ਕੇ ਮੇਰੇ ਪਿੰਡ ਮੇਰੇ ਹੱਕ ਦੇ ਵਿੱਚ ਪ੍ਰਚਾਰ ਕਰਕੇ ਗਏ ਨੇ। ਉਹਨਾਂ ਨੇ ਮੈਨੂੰ ਸਪੈਸ਼ਲ ਕਿਹਾ ਵੀ ਜਦੋਂ ਵੀ ਤੈਨੂੰ ਮੇਰੀ ਜ਼ਰੂਰਤ ਆ, ਜਿੱਥੇ ਵੀ ਜ਼ਰੂਰਤ ਆ, ਮੈਂ ਤਿਆਰ ਆ, ਤੁਸੀਂ ਡਟ ਕੇ ਲੜਾਈ ਲੜਨੀ ਆ, ਕਿਉਂਕਿ ਮੌਜੂਦਾ ਸਰਕਾਰ ਦੇ ਖਿਲਾਫ ਲੜਾਈ ਲੜ ਰਹੇ ਆ। ਕੈਂਡੀਡੇਟ ਜਿਵੇਂ ਕਿ ਤੁਹਾਨੂੰ ਪਤਾ ਵੀ ਕੈਂਡੀਡੇਟ ਤਿੰਨੇ ਪਾਰਟੀਆਂ ਨੇ ਮੇਰੇ ਪਿੰਡੋਂ ਨੇ, ਮੇਰੇ ਵੱਡੇ ਭਰਾ ਨੇ, ਮੈਂ ਦੋਨਾਂ ਤੋਂ ਛੋਟਾ, ਸਾਡੇ 'ਚ ਕੋਈ ਮਤਭੇਦ ਨਾ ਅੱਜ ਆ ਨਾ ਕੱਲ੍ਹ ਆ। ਇੱਕ ਪਾਰਟੀਆਂ ਨਹੀਂ, ਅਸੀਂ ਆਪਦੇ ਕੰਮ ਨੂੰ ਲੈ ਕੇ ਜਾ ਰਹੇ ਹਾਂ। ਅਸੀਂ ਕਿਸੇ ਖਿਲਾਫ, ਸਾਡੇ ਕੋਲ ਕ- ਕੰਮ ਦੱਸਣ ਨੂੰ ਬਹੁਤ ਨੇ ਸਿੰਗਲਾ ਸਾਹਿਬ ਦੇ ਕੀਤੇ ਹੋਏ। ਵਿਚਾਰਾਂ ਦੀ ਲੜਾਈ ਆ, ਦੇਖੋ ਸਾਡੀ ਕੋਈ ਪਰਸਨਲ ਇਸ਼ੂ ਨਹੀਂ ਹੈਗਾ, ਸਾਡਾ ਪਿੰਡ 'ਚ ਬਹੁਤ ਪਿਆਰ ਆ ਜੀ, ਅਸੀਂ ਬਣਿਆ ਰਹੂ।
ਸਰਪੰਚ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ ਤੁਹਾਡੀ ਚੋਣ ਪ੍ਰਕਿਰਿਆ ਜੋ ਚੱਲ ਰਹੀ ਹੈ? ਅੱਜ ਮੰਤਰੀ ਸਾਹਿਬ ਵੀ ਤੁਹਾਡੇ ਨਾਲ ਚੋਣ ਪ੍ਰਚਾਰ 'ਚ ਲੱਗੇ ਹੋਏ ਨੇ।
ਵਾਹਿਗੁਰੂ ਦੀ ਕਿਰਪਾ ਨਾਲ ਜੀ ਬਹੁਤ ਸੋਹਣਾ ਚੋਣ ਪ੍ਰਚਾਰ ਚੱਲ ਰਿਹਾ, ਬਹੁਤ ਭਰਵਾਂ ਹੁੰਗਾਰਾ ਮਿਲ ਰਿਹਾ ਸਾਰੇ ਨਗਰਾਂ ਤੋਂ, ਕਿਉਂਕਿ ਮੇਰੇ ਆਪਦੇ ਨਗਰ ਨੇ, ਇਹਨਾਂ ਵਿੱਚ ਦੁੱਖ ਸੁੱਖਾਂ ਵਿੱਚ ਖੜ੍ਹਦੇ ਆ। ਤੇ ਜੋ ਕਾਂਗਰਸ ਪਾਰਟੀ ਨੇ ਪਿਛਲੇ ਪੰਜ ਸਾਲਾਂ ਦੇ ਕੰਮ ਕਰੇ ਨੇ, ਉਹਨਾਂ ਨੂੰ ਲੋਕਾਂ ਦਾ ਪਿਆਰ ਮਿਲ ਰਿਹਾ। ਇਸ ਵੋਟਾਂ ਬਟੋਰਨ ਵਾਲੀ ਆਪ ਪਾਰਟੀ, ਝਾੜੂ ਪਾਰਟੀ ਸਰਕਾਰ ਨੇ ਜੋ ਚਾਰ ਸਾਲ ਵਿੱਚ ਚਾਰ ਸਾਲ ਵਿੱਚ ਕੰਮ ਕੁਝ ਵੀ ਨਹੀਂ ਕਰਿਆ, ਉਹਨੂੰ ਦੇਖਦੇ ਹੋਏ ਲੋਕਾਂ ਨੇ ਇਹਨਾਂ ਨੂੰ ਨਕਾਰ ਦਿੱਤਾ। ਇਹਨਾਂ ਨੂੰ ਵੋਟਾਂ ਪੈਣੀਆਂ ਅ, ਪਿੰਡਾਂ ਵਿੱਚੋਂ ਲੈਣੀਆਂ ਬਹੁਤ ਔਖੀਆਂ ਹੋਈਆਂ ਪਈਆਂ ਨੇ।
ਮੰਤਰੀ ਸਾਹਿਬ, ਕਿਸ ਤਰ੍ਹਾਂ ਦੇਖਦੇ ਹੋ, ਲਗਾਤਾਰ ਤੁਸੀਂ ਚੋਣ ਪ੍ਰਚਾਰ ਕਰ ਰਹੇ ਹੋ ਆਪਣੇ ਕੈਂਡੀਡੇਟਾਂ ਵਾਸਤੇ, ਕਿਸ ਤਰ੍ਹਾਂ ਦਾ ਹੁੰਗਾਰਾ ਮਿਲ ਰਿਹਾ?
ਬਹੁਤ ਵਧੀਆ ਹੰਗਾਰਾ ਮਿਲ ਰਿਹਾ। ਇਹ ਤਾਂ ਜੇ ਸਾਡੀਆਂ ਦੋ ਬਲਾਕ ਸੰਮਤੀ ਦੀਆਂ ਉਮੀਦਵਾਰਾਂ ਜਾਂ ਕੈਂਸਲ ਨਾ ਕਰਦੇ ਕਾਗਜ਼, ਕਿਉਂਕਿ ਤੁਹਾਨੂੰ ਸਭ ਨੂੰ ਪਤਾ ਕਿ ਸਾਡੇ ਕਾਕੜੇ ਜ਼ੋਨ ਦਾ ਐਸਸੀ ਕੈਂਡੀਡੇਟ, ਐਸਸੀ ਭਾਈਚਾਰਾ ਨਾਲ ਸੰਬੰਧ ਰੱਖਣ ਵਾਲਾ ਨੌਜਵਾਨ ਦਿਲਪ੍ਰੀਤ, ਉਹਦੇ ਕਾਗਜ਼ ਰੱਦ ਕਰਤੇ। ਔਰ ਜਿਹੜੇ ਬੰਦੇ ਨੇ ਇਤਰਾਜ਼ ਲਾਇਆ, ਜਿਹੜੀ ਬੀਬੀ ਨੇ ਇਤਰਾਜ਼ ਲਾਇਆ, ਉਹ ਬੀਬੀ ਉਹ ਜ਼ੋਨ 'ਚ ਪਤਾ ਹੀ ਨਹੀਂ ਕਿੱਥੇ ਰਹਿੰਦੀ ਹੈ ਔਰ ਉਹਦਾ ਮੋਬਾਈਲ ਨੰਬਰ ਅੰਮ੍ਰਿਤਸਰ ਬੋਲਦਾ। ਉਦੋਂ ਬਾਅਦ ਵੀ ਕਾਗਜ਼ ਰੱਦ ਕਰਤੇ। ਔਰ ਇਸੇ ਤਰ੍ਹਾਂ ਸਾਡਾ ਕਾਲਾ ਝਾੜ ਜ਼ੋਨ 'ਚ ਮੁੰਡਾ ਖੇੜੀ ਗਿੱਲਾਂ ਤੋਂ ਸੀਗਾ ਹੈਪੀ, ਉਹਦੇ ਕਾਗਜ਼ ਰੱਦ ਕਰਤੇ। ਚੰਨੋ ਜ਼ੋਨ ਦੇ ਵਿੱਚ ਜਿਹ 'ਚ ਭਰਾਜ ਪਿੰਡ ਪੈਂਦਾ, ਉਹਦੇ ਸਾਡਾ ਜਿਹੜਾ ਮੇਨ ਕੈਂਡੀਡੇਟ ਸੀਗਾ ਸਾਬਕਾ ਸਰਪੰਚ ਜਸਵੀਰ ਸਿੰਘ, ਜੋ ਕਿ ਭਰਾਜ ਪਿੰਡ ਦਾ ਸੀਗਾ, ਉਹਦੇ ਕਾਗਜ਼ ਰੱਦ ਕਰਤੇ। ਉਹਦਾ ਸਾਡੇ ਦੂਜੇ ਕਾਗਜ਼ ਭਰਾਏ ਹੋਏ ਸੀ ਚੰਨੋ ਤੋਂ, ਉਹਦੇ ਕਾਗਜ਼ ਬਚ ਗਏ ਸਾਡੇ। ਔਰ ਇਸੇ ਤਰ੍ਹਾਂ ਘਰਾਚੋ ਪਿੰਡ ਦਾ ਸਾਡਾ ਜਿਹੜਾ ਮੇਨ ਕੈਂਡੀਡੇਟ ਸੀ ਬੱਬੂ, ਉਹਦੇ ਕਾਗਜ਼ ਰੱਦ ਕਰਤੇ ਤੇ ਉੱਥੇ ਸਾਡਾ ਦੂਜਾ ਕੈਂਡੀਡੇਟ ਸਾਡਾ ਬਲਾਕ ਪ੍ਰਧਾਨ ਗੁਰਦੀਪ ਲੜਦਾ ਸੀ ਤੇ ਇਸ ਕਰਕੇ ਸਾਡੇ ਕਾਗਜ਼ ਖੜੇ ਰਹਿ ਗਏ। ਮੈਂ ਸਮਝਦਾ ਇਸੇ ਗੱਲ ਤੋਂ ਪਤਾ ਲੱਗ ਜਾਂਦਾ ਹੈ ਕਿ ਕਿੰਨੀ ਬੁਖਲਾਹਟ ਆਮ ਆਦਮੀ ਪਾਰਟੀ ਦੇ ਵਿੱਚ ਸੰਗਰੂਰ 'ਚ ਹੈ, ਕਿਉਂਕਿ ਉਹਨਾਂ ਨੂੰ ਪਤਾ ਹੈ ਕਿ ਪਿਛਲੇ ਚਾਰ ਸਾਲ ਦੇ ਵਿੱਚ ਜੋ ਲੋਕਾਂ ਦੀ ਉਮੀਦ ਸੀ ਉਹਨਾਂ ਤੋਂ, ਜੋ ਵਾਅਦਾ ਉਹਨਾਂ ਨੇ ਚੋਣਾਂ ਵਿੱਚ ਕੀਤਾ ਸੀ, ਉਹ ਕਿਸੇ ਨੂੰ ਉਹਨਾਂ ਨੇ ਪੂਰਾ ਨਹੀਂ ਕੀਤਾ। ਔਰ ਅੱਜ ਤੁਸੀਂ ਸਾਰੇ ਦੇਖਦੇ ਹੋ ਕਿਸ ਤਰ੍ਹਾਂ ਕਿਸਾਨੀ ਸੰਘਰਸ਼ ਨੂੰ ਉੱਥੇ ਕਿਸਾਨਾਂ ਨੂੰ ਤੰਗ ਕਰਨ ਵਾਸਤੇ ਪਾਣੀ ਦੀਆਂ ਬੁਛਾਰਾਂ ਮਾਰੀਆਂ, ਕਿਸ ਤਰੀਕੇ ਨਾਲ ਕਿਸਾਨਾਂ ਭਰਾਵਾਂ ਨੂੰ ਸ਼ੰਭੂ ਬਾਰਡਰ ਤੇ ਤੰਗ ਕਰਨ ਵਾਸਤੇ ਡਾਂਗਾਂ ਚਲਾਈਆਂ, ਕਿਸ ਤਰੀਕੇ ਨਾਲ ਉਹਨਾਂ ਨੂੰ ਰੋਸ਼ ਨਹੀਂ ਕਰਨ ਦਿੱਤਾ ਗਿਆ। ਔਰ ਇਹ ਕਿਸਾਨ ਉਹ ਸਾਡੇ ਭਰਾ ਹੈ ਜਿਨ੍ਹਾਂ ਦੇ ਖੇਤ ਦੇ ਕਰਕੇ ਗਰੀਬ ਵੀ ਰੋਟੀ ਖਾਂਦਾ ਹੈ ਤੇ ਸ਼ਹਿਰੀ ਵੀ ਰੋਟੀ ਖਾਂਦਾ ਹੈ, ਕਿਉਂਕਿ ਪੰਜਾਬ ਇੱਕ ਕਿਸਾਨੀ ਸੂਬਾ ਹੈ ਔਰ ਕਿਸਾਨ ਦੀ ਦੇ ਉੱਪਰ ਸਾਡੀ ਆਰਥਿਕਤਾ ਖੜੀ ਹੈ। ਔਰ ਮੈਂ ਸਮਝਦਾ ਕਿ ਇਹ ਸਾਰੀਆਂ ਜਿਹੜੀਆਂ ਭਾਵਨਾਵਾਂ, ਅੱਜ ਗਰੀਬ ਲੋਕਾਂ ਦਾ ਨਰੇਗਾ ਦਾ ਕੰਮ ਬੰਦ ਹੈ, ਅੱਜ ਗਰੀਬ ਲੋਕਾਂ ਦੀ ਜਿਹੜੀ ਮੁਫਤ ਵਾਲੀ ਕਣਕ ਸੀ ਉਹ ਬੰਦ ਹੈ, ਤੋ ਇਸ ਕਰਕੇ ਸਾਰੇ ਲੋਕ ਅੱਜ ਪਰੇਸ਼ਾਨ ਮਹਿਸੂਸ ਕਰ ਰਹੇ ਹੈ। ਔਰ ਇਹ ਜਿਹੜੀਆਂ ਚੋਣਾਂ, ਇਹਦੇ ਵਿੱਚ ਲੋਕ ਕਾਂਗਰਸ ਪਾਰਟੀ ਨੂੰ ਆਪਣਾ ਫਤਵਾ ਦੇਣਗੇ, ਕਾਂਗਰਸ ਪਾਰਟੀ ਦੇ ਉਮੀਦਵਾਰਾਂ ਨੂੰ ਜਿਤਾਉਣਗੇ ਔਰ ਉਰੇ ਬਲਾਕ ਸਮਿਤੀ ਦੇ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਕਾਂਗਰਸ ਪਾਰਟੀ ਦੀ ਵੱਡੀ ਜਿੱਤ ਹੋਊਗੀ। ਔਰ ਤੁਸੀਂ ਦੇਖੋਗੇ ਕਿ ਲੋਕ ਆਪਣੇ ਪਿੰਡਾਂ ਦੇ ਵਿੱਚ ਰਾਖੀ ਕਰਨਗੇ। ਔਰ ਮੈਂ ਇਹ ਵੀ ਦੇਖਦਾ ਕਿ ਕਈ ਪਿੰਡਾਂ 'ਚ ਜਿੱਥੇ ਸਰਪੰਚ ਜਿੱਤੇ ਹੈ, ਉਹ ਸਰਪੰਚਾਂ ਨੂੰ ਵੀ ਅੱਜ ਕੋਈ ਗ੍ਰਾਂਟ ਨਹੀਂ ਮਿਲ ਰਹੀ ਵਿਚਾਰਿਆਂ ਨੂੰ, ਤਾਂ ਕਿ ਉਹ ਆਪਣੇ ਪਿੰਡ ਦਾ ਕੋਈ ਵਿਕਾਸ ਦਾ ਕੰਮ ਚਲਾ ਸਕਣ, ਤਾਂ ਉਹ ਵੀ ਵਿਚਾਰੇ ਬਰਾਂਗ ਹੋਏ ਬੈਠੇ ਆ। ਤੋ ਇਸ ਕਰਕੇ ਇਹ ਸਾਰੀਆਂ ਗੱਲਾਂ ਨੂੰ ਮੁੱਖ ਰੱਖਦੇ ਹੋਏ ਮੈਂ ਇਹ ਗੱਲ ਸਮਝਦਾ ਕਿ ਅੱਜ ਇਸ ਚੋਣ ਬਲਾਕ ਸਮਿਤੀ ਜ਼ਿਲ੍ਹਾ ਪਰਿਸ਼ਦ ਦੇ ਵਿੱਚ ਕਾਂਗਰਸ ਪਾਰਟੀ ਨੂੰ ਵੱਡੇ ਪੱਧਰ ਦੇ ਉੱਪਰ ਲੋਕ ਮਜ਼ਬੂਤ ਕਰਨਗੇ।
ਜ਼ਿਆਦਾਤਰ
ਸਰ, ਨਵਜੋਤ ਸਿੰਘ ਸਿੱਧੂ ਦੇ ਵਾਈਫ ਦਾ ਕਹਿਣਾ ਹੈਗਾ ਕਿ ਪੰਜ ਪੰਜ ਸੌ ਪੰਜ ਸੌ ਕਰੋੜ ਰੁਪਏ ਜੇ ਅਸੀਂ ਦਿੰਦੇ ਹਾਂ ਤਾਂ ਮੁੱਖ ਮੰਤਰੀ ਦੀ ਟਿਕਟ ਮਿਲ ਸਕਦੀ ਹੈ। ਇਸ ਬਾਰੇ ਕਹਿਣਾ ਚਾਹੋਗੇ?
ਦੇਖੋ, ਗੱਲ ਇਹ ਹੈ ਕਿ ਉਹਨਾਂ ਨੇ ਕੀ ਕਹਿਣਾ ਚਾਹਿਆ, ਕੀ ਕਿਹਾ, ਕੀ ਬੋਲਿਆ, ਉਹ ਮੈਨੂੰ ਪਤਾ ਨਹੀਂ, ਪਰ ਲੇਕਿਨ ਜੋ ਪਾਰਟੀ ਨੇ ਕਾਰਵਾਈ ਕਰਨੀ ਸੀ ਉਹ ਕੱਲ੍ਹ ਉਹਨਾਂ ਦੇ ਉੱਪਰ ਕਾਰਵਾਈ ਹੋ ਗਈ।